ਤੇ ਲੋ ਜੀ ਬਾਈ, ਅੱਜ ਆਪਾਂ ਤੁਹਾਨੂੰ ਇੱਕ ਵੀਰ ਨਾਲ ਮਿਲਾਉਣਾ ਜੀ। ਤੇ ਬਾਈ ਸਪੈਸ਼ਲ ਦੋ ਸੌ ਕਿਲੋਮੀਟਰ ਤੋਂ ਚੱਲ ਕੇ ਆਪਣੇ ਕੋਲ ਪਹੁੰਚੇ ਨੇ ਅੱਜ। ਤੇ ਮਾਮਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਦੋ ਮਾਮਾ ਜੀ ਬਾਈ ਬਾਰੇ ਇੰਟਰੋਡਕਸ਼ਨ ਮਾੜੀ ਜੀ।
ਇਹ ਵੀਰ ਆਪਣਾ, ਵੀਰ ਤਾਂ ਮੈਂ ਕਹਿੰਦਾ ਹੈ ਤਾਂ ਮੇਰੇ ਤੋਂ ਛੋਟਾ ਪੰਦਰਾਂ ਸਾਲ, ਮੈਂ ਆਧਾਰ ਕਾਰਡ ਤੇ ਦੇਖ ਲਿਆ।
ਹਾਂ ਠੀਕ ਹੈ ਜੀ।
ਜਿਵੇਂ ਹੁਣ ਮੁੰਡਾ ਮੁੰਡਾ ਕਹਿੰਦਾ, ਪੁੱਤ ਕਹਿੰਦਾ, ਫਿਰ ਮੈਂ ਬੁੜਾ ਜਿਹਾ ਅਹਿਸਾਸ ਹੁੰਦਾ ਉਹ ਸਾਨੂੰ ਕਹਿਣਾ, ਆਪਾਂ ਨੂੰ ਵੀਰ ਹੀ ਕਹਿੰਦੇ ਨੇ।
ਹਾਂ ਠੀਕ ਹੈ ਜੀ।
ਵੀਰ ਫਰੀਦਕੋਟ ਤੇ ਆਇਆ।
ਫਰੀਦਕੋਟ ਤੋਂ, ਠੀਕ ਹੈ ਜੀ।
ਹਾਂ, ਤੁਹਾਡੀ ਯੂਟਿਊਬ ਦੇਖੀ ਹੋਣੀ ਹੈ ਨਾ, ਟਰੈਕਟਰ ਦੇਖੇ ਹੋਣੇ ਆਪਣੇ ਨਵੇਂ।
ਠੀਕ ਹੈ ਜੀ। ਹਾਂ ਬਾਈ ਨਾਲ ਮੇਰੇ ਤਾਂ ਯਾਦ ਵੀ ਨਹੀਂ, ਬਾਈ ਨਾਲ ਫੋਨ ਤੇ ਹੋਈ ਦੀ ਗੱਲ।
ਫੋਨ ਤੇ ਹੋਈ ਹੋਣੀ ਗੱਲ।
ਹਾਂ ਜੀ।
ਵੀਰ ਕਹਿੰਦਾ ਉੱਥੇ ਏਜੰਸੀਆਂ ਦਾ ਲੋਕਲ ਵੀ ਹੈਗੀਆਂ ਵੀ, ਪਰ ਤੁਹਾਡੇ ਤੇ ਵਿਸ਼ਵਾਸ ਬਣ ਗਿਆ ਵੀ ਇੱਕ ਮਨ ਥਾ ਵੀ ਮਿਲ ਕੇ ਆਉਣਾ।
ਠੀਕ ਹੈ ਜੀ। ਠੀਕ ਹੈ ਜੀ।
ਚਲੋ ਗੱਲ ਵੀ ਬਣ ਗਈ ਆਪਣੀ।
ਠੀਕ ਹੈ ਜੀ।
ਤੀਹ ਸੱਠ ਦੇਣਾ ਵੀਰ ਨੂੰ ਆਪਾਂ ਨੇ, ਤੇ ਅਗਲੇ ਹਫ਼ਤੇ ਰੱਬ ਰੱਬ ਸੁੱਖ ਕਰਕੇ ਦੇ ਦੇਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਰੇਟ ਰੂਟ ਹੋ ਗਿਆ ਫਾਈਨਲ ਦਿੱਤਾ, ਜਮਾ ਰੇਟ ਤੇ ਆ, ਕੋਈ ਮਹਿੰਗਾ ਨਹੀਂ ਦਿੱਤਾ।
ਠੀਕ ਹੈ। ਠੀਕ ਹੈ ਜੀ।
ਵੀਰ ਨੇ ਗਊਸ਼ਾਲਾ ਵਾਸਤੇ ਦੇਣਾ।
ਨਾ ਠੀਕ ਹੈ ਨਾ, ਬਾਈ ਨੇ ਦੱਸਿਆ, ਬਾਈ ਕਹਿੰਦਾ ਵੀ ਐਨ ਜੀ ਓ ਵੀ ਚਲਾਉਂਦੇ ਨੇ ਬਾਈ ਬੱਚਿਆਂ ਦੀ, ਹੈ ਨਾ ਬਾਈ?
ਹਾਂ, ਉਹ ਜਿਹੜੇ ਗਰੀਬ ਬੱਚੇ ਆ ਉਹਨਾਂ ਨੂੰ ਪੜ੍ਹਾਉਂਦੇ ਵੀ ਨੇ, ਇਹ ਬਹੁਤ
ਹਾਂਜੀ,
ਠੀਕ ਹੈ।
ਵੱਡੀ ਗੱਲ ਹੈ ਵੈਸੇ।
ਬਹੁਤ ਪੁੰਨ ਦਾ ਕੰਮ ਆ ਬਾਈ।
ਦੁਨੀਆ ਤਾਂ ਚੱਲੀ ਹੋ ਜਾਣੀ, ਇਹ ਕੰਮ ਕੋਈ ਕੋਈ ਕਰਦਾ, ਮਹਾਰਾਜ ਕਿਸੇ ਨੂੰ ਸੇਵਾ ਲਾਉਂਦਾ।
ਸਹੀ, ਹਰੇਕ ਕਰ ਵੀ ਨਹੀਂ ਸਕਦਾ ਇਹ,
ਹਰੇਕ ਦੇ ਕਰਮਾਂ 'ਚ ਹੈ ਵੀਰੇ।
ਇਹ ਮਤਲਬ ਕਰ ਤਾਂ ਸਕਦਾ
ਹੈ ਨਾ ਜੀ?
ਪਹਿਲੀ ਗੱਲ ਸੋਚਦਾ ਨਹੀਂ ਕੋਈ।
ਪਰ ਕਰਨਾ ਨਹੀਂ ਕੋਈ ਚਾਹੁੰਦਾ, ਨਾ ਇੱਧਰੋਂ ਕਿਸੇ ਦੀ ਸੋਚ ਹੁੰਦੀ ਹੈ।
ਹਾਂ, ਉਹੀ ਹੈ ਨਾ ਵੀ।
ਹਾਂਜੀ ਹਾਂ।
ਹਰੇਕ ਚਾਹੇ ਮੈਂ ਹੀ ਹੈ, ਬੰਦਾ ਆਪਣੇ ਵੱਲ ਸੀਮਤ ਹੁੰਦਾ ਵੀ
ਹਾਂਜੀ।
ਬਸ ਬਸ।
ਮੇਰੇ ਜੋ ਕੁਛ ਹੈ ਮੇਰੇ ਕੋਲ ਰਹਿ ਜੇ, ਵੀ ਬਾਕੀ ਤਾਂ ਜਾਵੇ ਦੁਨੀਆਦਾਰੀ।
ਬਿਲਕੁਲ ਜੀ।
ਇਹ ਮਹਾਰਾਜ ਵੱਲੋਂ ਵੀਰ ਨੂੰ ਸੇਵਾ ਬਖਸ਼ੀ ਹੋਈ ਹੈ, ਬਹੁਤ ਵਧੀਆ ਸੇਵਾ ਲਈ ਮਹਾਰਾਜ ਜਿਹੜੇ ਕਰ ਰਹੇ ਆ ਕੰਮ।
ਸਹੀ ਹੈ ਜੀ ਗੱਲ।
ਚਲੋ ਵੀਰ ਨੂੰ ਮਹਾਰਾਜ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਹਨਾ ਜੀ।
ਠੀਕ ਹੈ ਜੀ। ਹਾਂਜੀ, ਬਾਕੀ ਇੱਕ ਗੱਲ ਹੋਰ ਵੀ ਹੈ, ਕਈ ਵਾਰ ਆਪਾਂ ਨੂੰ ਫੋਨ ਆ ਜਾਂਦਾ ਹੈ ਲੁਧਿਆਣੇ ਤੋਂ ਬਈ ਬਾਈ ਸਾਡੇ ਕੋਲ ਟਰੈਕਟਰ ਆ ਕੇ ਦੇਖ ਜਾਓ।
ਹਾਂ ਹੂੰ ਹਾਂ, ਜਾਂਦੇ ਨੇ,
ਆਪਾਂ ਕਹਿੰਦੇ ਨੇ ਬਾਈ ਤੂੰ ਆਪਣੇ ਕੋਲੇ ਵੇਚ ਦੇ ਵੀ ਸਾਡਾ ਸੌਣਾ ਔਖਾ, ਆਪਾਂ ਪੰਜਾਹ ਕਿਲੋਮੀਟਰ ਜਾਣ ਦੇ ਲੋ, ਬਾਈ ਦੋ ਸੌ ਕਿਲੋਮੀਟਰ ਹੀ ਮੋਟਰਸਾਈਕਲ ਤੇ ਆ ਗਿਆ ਹੈ ਜੀ।
ਸਹੀ ਗੱਲ ਹੈ, ਸਹੀ ਗੱਲ ਹੈ। ਮੋਟਰਸਾਈਕਲ ਤੇ ਆ, ਸਹੀ ਗੱਲ ਹੈ, ਹਿੰਮਤ ਹੈ।
ਹਾਂ ਜੀ ਹਾਂ।
ਹਾਂ, ਹਿੰਮਤ ਹੈ ਵੀਰੇ ਦੱਸਦਾ ਕਹਿੰਦਾ।
ਬਾਕੀ ਬਾਈ ਊਂ ਵੀ ਮੈਨੂੰ ਲੱਗਦਾ ਘੁੰਮਣ ਫਿਰਨ ਦਾ ਬਾਈ ਸ਼ੌਕੀਨ ਵੀ ਲੱਗਦਾ ਮੈਨੂੰ ਹੈ ਬਾਈ।
ਹਾਂ, ਸ਼ੌਕੀਨ ਵੀ ਹੈਗੇ ਨੇ, ਸਹੀ ਗੱਲ ਹੈ, ਸਹੀ ਗੱਲ।
ਹੈਗੇ ਆ ਵੀਰੇ ਥੋੜੇ ਬਹੁਤੇ।
ਠੀਕ ਆ ਬਾਈ। ਬਾਈ ਮੋਟਰਸਾਈਕਲ ਕਿਹੜਾ ਮਾੜਾ ਇਹਦੇ ਬਾਰੇ ਵੀ ਦੱਸਿਓ, ਮੈਂ ਦੇਖਿਆ ਪਹਿਲੀ ਵਾਰ ਅਸੀਂ ਇਹ।
ਇਹ ਵੀਰੇ ਬੋਬਰ ਆ ਜਾਵਾ ਦਾ ਬਤਾਲੀ।
ਅੱਛਾ ਜੀ, ਅੱਛਾ ਜੀ, ਠੀਕ ਆ।
ਹਾਂਜੀ,
ਸੀਟ ਇੱਕੋ ਬਾਈ ਇਹਨੂੰ ਹੈ?
ਇਹ ਸੀਟ ਬੋਬਰ ਕਨਸੈਪਟ ਚ ਹੈ ਵੀਰੇ। ਬੋਬਰ ਕਨਸੈਪਟ ਚ ਸੀਟ ਇੱਕ ਹੀ ਹੁੰਦੀ ਆ।
ਅੱਛਾ ਜੀ।
ਜਿਵੇਂ ਆਪਣੇ ਹਾਰਲੇ ਡੇਵਿਡਸਨ ਵਗੈਰਾ ਹੈਗੇ ਆ, ਉਹਨਾਂ ਦੇ ਬੋਬਰ ਕਨਸੈਪਟ ਚ ਸੀਟ ਇੱਕ ਹੀ ਹੁੰਦੀ ਆ, ਪੈਸੇਂਜਰ ਸੀਟ ਨਾਲ ਕੋਈ ਨਹੀਂ ਹੁੰਦੀ।
ਹਾਂਜੀ। ਠੀਕ ਆ, ਮਤਲਬ ਕਿ ਸਿੰਗਲ ਹੀ ਸੀਟ ਆ ਇਹ।
ਹਾਂਜੀ ਹਾਂਜੀ।
ਠੀਕ ਆ। ਕਿੰਨੀ ਕੀਮਤ ਆ ਬਾਈ ਦੀ?
ਇਹਦੀ ਵੀਰੇ ਹੈਗੀ ਆ ਢਾਈ ਪੌਣੇ ਤਿੰਨ।
ਢਾਈ ਪੌਣੇ ਤਿੰਨ, ਠੀਕ ਆ ਜੀ। ਆ ਜਾ ਦੂਏ ਦਾ ਦੇਖਿਆ ਬਾਈ ਹਾਰਲੇ ਆਪਣੇ ਉਹਦੇ ਵੀ ਦੇਖਿਆ ਆਹ, ਜਾਣੀ ਕਿ ਆਪਾਂ ਨੇ ਪਹਿਲੀ ਵਾਰ ਦੇਖਿਆ ਉਰੇ। ਬੋਬਰ ਆ ਲਿਖਿਆ ਹੋਇਆ, ਬੋਬਰ ਬਾਈ। ਠੀਕ ਆ। ਕਿੰਨੇ ਦਾ ਇੰਜਣ ਆ ਬਾਈ ਦਾ, ਕਿੰਨੇ ਸੀਸੀ ਦਾ?
ਇਹ ਸਾਢੇ ਤਿੰਨ ਸੌ ਵੀਰੇ।
ਸਾਢੇ ਤਿੰਨ ਸੌ ਸੀ ਇੰਜਣ, ਠੀਕ ਆ ਬਾਈ।
ਤਾਂ ਮਤਲਬ ਇਹ ਸਮਝ ਛੇ ਵਜੇ ਟਰੈਕਟਰ ਅੰਦਰ ਆਉਣ ਲੱਗ।
ਚਲੋ, ਕਿੰਨਾ ਟਾਈਮ ਲੱਗਿਆ ਬਾਈ ਰੋਪੜ ਪਹੁੰਚਣ ਨੂੰ?
ਅਹ ਮੈਨੂੰ ਲੱਗ ਗਏ ਵੀਰੇ ਤਿੰਨ ਘੰਟੇ।
ਤਿੰਨ ਘੰਟੇ।
ਹਾਂਜੀ,
ਫਿਰ ਵੀ ਬਾਈ ਬਹੁਤ ਉਹਦੇ ਟਾਈਮ 'ਚ ਆ ਗਏ ਤੁਸੀਂ।
ਬਸ ਥੋੜਾ ਜਿਹਾ ਮੋਟਰਸਾਈਕਲ ਦਾ ਹੋ ਜਾਂਦਾ ਵੀਰੇ, ਮਾੜਾ ਜਿਹਾ ਤੇਜ਼ ਤੁਰਿਆ ਜਾਂਦਾ।
ਠੀਕ ਆ, ਚਲਾਈ ਚਲੂਈ ਦਾ ਹਨਾ ਜੀ।
ਹਾਂਜੀ
ਠੀਕ ਆ। ਲੁਧਿਆਣੇ ਤੱਕ ਤਾਂ ਤੁਹਾਨੂੰ ਰੋਡ ਠੀਕ ਆ, ਵਧੀਆ ਹੈ।
ਹਾਂਜੀ, ਲੁਧਿਆਣੇ ਤੱਕ ਤਾਂ ਡਬਲ ਹੈਗਾ, ਗਾਂਹ ਥੋੜਾ ਜਿਹਾ।
ਉਹ ਤੋਂ ਅੱਗੇ ਉਹ ਤੋਂ ਅੱਗੇ ਸਿੰਘ ਸਿੰਗਲ ਰੋਡ ਹੈ।
ਹਾਂਜੀ, ਥੋੜਾ ਜਿਹਾ।
ਠੀਕ ਆ ਜੀ, ਠੀਕ ਆ। ਤੇ ਬਾਕੀ ਚਲੋ ਵੀਰੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਵੀਰੇ ਤੁਹਾਡਾ, ਤੁਹਾਡੀ ਵੀਡੀਓ ਕਾਰਨ ਹੀ ਆਪਾਂ ਇੱਥੇ ਆਏ ਆ।
ਹਾਂਜੀ ਹਾਂ ਠੀਕ ਆ ਵੀਰੇ, ਠੀਕ ਆ ਜੀ, ਠੀਕ ਆ ਜੀ।
ਮੈਂ ਸਾਰਿਆਂ ਨੂੰ ਇਹੀ ਕਹੂੰਗਾ ਵੀ ਵੀਰ ਦਾ ਚੈਨਲ ਵੀ ਫੋਲੋ ਕਰੋ ਤੇ ਸਾਰਾ ਕੁਝ ਹੀ ਮਤਲਬ।
ਕੋਈ ਗੱਲ ਨਹੀਂ ਵੀਰੇ, ਠੀਕ ਆ। ਬਾਕੀ ਉੱਦਾਂ ਵੀ ਤੁਹਾਡਾ ਸੁਭਾਅ ਵੀ ਆਪਾਂ ਨੂੰ ਬਹੁਤ ਵਧੀਆ ਲੱਗਿਆ ਮਿਲ ਕੇ ਤੁਹਾਡੇ ਨਾਲ। ਤੇ ਬਾਕੀ ਚਲੋ ਠੀਕ ਹੈ ਜੀ, ਧੰਨਵਾਦ ਭਰਾ।
ਧੰਨਵਾਦ ਵੀਰੇ, ਸਤਿ ਸ਼੍ਰੀ ਅਕਾਲ।
ਹਾਂਜੀ, ਬਾਕੀ ਜਿੱਦਣ ਮਹਾਰਾਜ ਸੁੱਖ ਰੱਖੇ ਤੁਹਾਨੂੰ ਟਰੈਕਟਰ ਦਵਾਂਗੇ, ਉਦਣ ਬਣਾਵਾਂਗੇ ਬਲੌਗ।
ਠੀਕ ਹੈ, ਧੰਨਵਾਦ।
ਹਾਂ ਠੀਕ ਹੈ ਜੀ, ਓਕੇ। ਲੈ ਬਾਈ ਮੋਟਰਸਾਈਕਲ ਦੀ ਆਵਾਜ਼ ਕਰੋ ਚੈੱਕ, ਕਿਆ ਪਿਆਰੀ ਆ।
ਛੇ ਗੇਅਰ ਆ ਬਾਈ।
ਲੈ ਬਾਈ ਛੇ ਗੇਰਾਂ ਬਾਈ ਕਹਿੰਦਾ ਛੇਵਾਂ ਗੇਅਰ ਇੱਕ ਸੌ ਵੀਹ ਤੇ ਜਾ ਕੇ ਲਾਂਦਾ। ਹਾਂ ਦੇਖ ਲਾ, ਮੈਂ ਗੇੜਾ ਲੈ ਕੇ ਦੇਖਣਾ ਬਾਈ ਚਲਾ ਕੇ। ਉਹ ਬਾਈ ਲਿਆ ਗੇੜਾ ਚੱਲਣਾ
ਪਹਿਲਾਂ ਵੀਰੇ ਛੱਡੇ ਬਾਕੀ ਸਾਰੇ।
ਬਾਈ ਕਹਿੰਦਾ ਮੈਂ B M W ਵੀ ਰੱਖੀ ਹੋਈ ਗੱਡੀ, ਕਹਿੰਦਾ ਬਾਈ ਸ਼ੌਂਕ ਹੈ ਨਾ ਚੀਜ਼ਾਂ ਦਾ। ਲੈ ਬਾਈ ਪਿਛਲਾ ਟਾਇਰ ਵੀ ਖਾਸਾ ਚੌੜਾ ਬਾਈ।
ਲਓ ਬਾਈ, ਜੱਗੂ ਚੱਲਿਆ ਹੁਣ ਟਰਾਈ ਲੈਣ ਮੋਟਰਸਾਈਕਲ ਦੀ। ਚੱਲ ਬਾਈ
ਭਾਈ ਜੱਗੂ ਨੇ ਮੋਟਰਸਾਈਕਲ ਲੈ ਲਿਆ ਬਾਈ ਜਾਵਾ,
ਜੱਗੂ ਕਿਆ ਆਪਦਾ ਸੌਦਾ ਕਰੇ ਲੈ ਬਾਈ, ਤਾਂ ਕੋਈ ਪਤਾ ਨਹੀਂ।
ਗੇਰ ਤਾਂ ਪਿਆ ਨਹੀਂ।
ਜੱਗੂ ਸਫਲ ਸਫਲ ਡਰਾਈਵਰ ਨਹੀਂ ਹੈਗਾ ਜੱਗੂ ਨੂੰ। ਮੋਟਰਸਾਈਕਲ ਦਾ ਪਿਕਅਪ ਬਹੁਤ ਇਹਦੀ ਬਾਈ, ਬੋਲਟ ਨਾਲੋਂ ਵੱਧ ਪਿਕਅਪ ਹੈ ਇਹਦੀ। ਬੋਲਟ ਮੈਂ ਚਲਾਇਆ ਪਰ ਬੋਲਟ ਦੀ ਇੰਨੀ ਪਿਕਅਪ ਨਹੀਂ ਹੈਗੀ, ਉਹਦਾ ਸਾਲਾ ਇਸ਼ਾਰਾ ਹੀ ਮੰਗਦਾ ਮਾੜਾ ਜਿਹਾ। ਕਿਵੇਂ ਪਵਨ ਦੇ ਮੂਹਰੇ ਤਾਂ ਇਹ ਬੱਕਰੀ ਲੱਗਣੀ ਮੋਟਰਸਾਈਕਲ ਦੇ, ਤਾਂ ਪਵਨ ਦਾ ਕੱਦ ਕਾਠ ਦੇਖ ਲੈ। ਲੈ ਪਵਨ ਦਾ ਫਰੇਮ 'ਚ ਨਹੀਂ ਪੂਰਾ ਆਉਂਦਾ,
ਉਰੇ ਤਾਂ ਖੜਾ।
ਪਵਨ ਮੂਹਰੇ ਤਾਂ ਅੱਧਾ ਹੀ ਬੱਕਰੀ ਹੁਣ ਆਇਆ ਪੂਰਾ ਦੇਖਾ ਦੇ।
ਹਾਂ ਉਹੀ ਗੱਲ ਹੈ।
ਉਹਨਾਂ ਤੋਂ ਬਾਈ ਥੋੜਾ ਜਿਹਾ ਲੱਗਿਆ।
ਤੇ ਲੈ ਬਾਈ ਇੱਧਰ ਲਾਡੀ ਬਾਈ ਨਾਲ ਕੋਲ ਆ ਗਏ। ਇੱਧਰ ਬਾਈ ਨਾਲ ਵੀ ਸਾਰੇ ਕੰਮ ਕਾਰ ਲੱਗੇ ਹੋਏ ਵੇ ਆ। ਰੋਟਾਵੇਟਰ ਪੱਟਿਆ ਬਾਈ ਨੇ ਅੱਠ ਫੁੱਟਾ, ਦੇਖੋ ਸਾਰੇ ਬੈਰਿੰਗ ਬੂਰਿੰਗ ਨਵੇਂ ਪਾ ਤੇ ਉਹਦੇ।
ਛੱਡਦਿਆਂ ਨੂੰ ਕੋਈ ਨਹੀਂ ਕੱਢਣ ਲੱਗਿਆ।
ਪੂਰੀ ਤਸੱਲੀ ਬਖਸ਼ ਕੰਮ ਹੋ ਰਿਹਾ ਲਾਡੀ ਬਾਈ। ਹੋਰ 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 ਵੀਰੇ ਠੀਕ ਹੈ।
ਹੋਰ ਬਾਈ ਵਧੀਆ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਿੰਨਾ ਕੁ ਮਾਡਲ ਹੋਊਗਾ ਜੱਗੂ ਬਾਈ?
ਪਤਾ ਨਹੀਂ ਬਾਈ ਹੁਣ ਕਿਆ ਕਹਿ ਦਈਏ।
ਦੋ ਹਜ਼ਾਰ ਪੰਜ ਛੇ ਮਾਡਲ ਆ।
ਇਹ ਇੰਨਾ ਪੁਰਾਣਾ ਮਾਡਲ ਹੈ ਯਾਰ।
ਹਾਂ ਹਾਂ,
ਅੱਛਾ ਕੰਮ ਜਾਣੀ ਕਿ ਸਾਰੀ ਨਵਾਂ ਕਰਤਾ।
ਨਵਾਂ ਵਿਹਲਾ ਖੜਾ ਦੀ ਯਾਰ ਬੰਦੇ ਕੋਲ,
ਠੀਕ ਹੈ।
ਉਹਨੂੰ ਬਾਲਟੀ ਮਾ ਗਏ ਟੂਲ ਗੇਅਰ ਵਿੱਚ
ਇਹ ਵਿਹਲਾ ਖੜਾ ਦੀ ਇਹ
ਹੂੰ
ਆਣਾ ਸਾਰੀ।
ਪਤਾ ਨਹੀਂ ਕਿੰਨੀਆਂ ਜੁੜੀਆਂ ਕਹਿੰਦਾ ਸੀ, ਕਹਿੰਦਾ ਬਦਲਾਤੀਆਂ ਸੀ ਪਲੇਟਾਂ ਦੀਆਂ।
ਬਲੇਡਾਂ ਦੀਆਂ। ਠੀਕ ਆ।
ਸਮਾਨ ਸਾਂਭ ਲੈ ਸਾਰਾ,
ਇਹ ਖੜਾ
ਲੈ ਬਾਈ।
ਜਿਹੜਾ ਸਮਾਨ ਹੈ ਉਹ ਟਰੇ ਮੇ
ਸੀਗਾ ਵਿਹਲਾ ਹੀ ਬੰਦੇ ਕੋਲ,
ਅੱਛਾ
ਰੱਖ ਦੂੰਗੇ। ਟਰੇ ਸਾਫ਼ ਕਰ ਲੈ।
ਬੰਦੇ ਨੇ ਖੇਤੀ ਛੱਡਤੀ, ਉੱਕਣੀ ਖੜਾ ਰੱਖ ਲਿਆ।
ਹਾਂ ਅੱਛਾ
ਧੁੱਪਾਂ 'ਚ ਖੜੇ ਰਹੀ ਨਾਸ ਮਾਰਤਾ ਜ਼ਿਆਦਾ ਤਾਂ ਬਾਹਰ ਖੜੇ ਖੜੇ ਦਾ ਹੀ ਮਿੱਟੀ ਮੁੱਟੀ ਬਹੁਤ ਭਰਿੰਡਾਂ ਲੱਗੀਆਂ ਹੋਈਆਂ ਸੀਗੀਆਂ ਥੱਲੇ ਬਹੁਤ।
ਬਾਹਰ ਖੜੇ ਖੜੇ ਦਾ ਹੀ। ਹੂੰ ਅੱਛਾ ਠੀਕ ਆ
ਤੇ ਫਿਰ ਉਹ ਹੁਣ ਦੁਬਾਰਾ ਕਰਨ ਲੱਗਿਆ ਰਿਪੇਅਰ ਕਰਨ ਲੱਗਿਆ।
ਠੀਕ ਆ।
ਹੁਣ ਜੱਗੂ ਸਾਲਾ ਰੰਗ ਹੀ ਖਰਾਬ ਆ, ਸਾਲਾ ਵਧੀਆ ਪਿਆ ਸਾਰਾ ਸੈੱਟ ਆ।
ਹਾਂ ਵਿੱਚੋਂ ਠੀਕ ਆ ਠੀਕ ਆ।
ਹਾਂ ਅੰਦਰੋਂ ਪੂਰਾ ਵਧੀਆ, ਅੰਦਰੋਂ ਖੋਲ ਕੇ ਦੇਖਿਆ ਸੀ।
ਅੱਛਾ
ਬਸ ਉਹ ਕਹਿੰਦਾ ਵੀ ਜਿਹੜਾ ਪੁਰਾਣਾ ਤੇਲ ਹੈਗਾ ਕੱਢ ਕੇ ਨਵਾਂ ਪਾ ਦਿਓ।
ਠੀਕ ਆ।
ਹਾਂ ਉਹ ਤਾਂ ਵਧੀਆ, ਰੰਗ ਖਰਾਬ ਧੁੱਪਾਂ 'ਚ ਖੜਨ ਕਰਕੇ ਖਰਾਬ ਹੋ ਗਿਆ।
ਓਕੇ ਓਕੇ ਠੀਕ ਆ। ਯਾਨੀ ਕਿ ਤੁਸੀਂ ਕੰਮ ਤਸੱਲੀ ਬਖਸ਼ ਕਰਤਾ ਇਹਦਾ। ਠੀਕ ਆ। ਤੇ ਸੱਬਾ ਬਾਈ ਆ ਸਾਡਾ, ਹਰਾ ਹਰੀ ਸ਼ਰਟ ਹਰਾ ਪਰਨਾ ਉਹਦੇ ਬੈਲੀ ਤੁਰਿਆ ਆਉਂਦਾ ਹੋਇਆ। ਆਏ ਹਾਏ।
ਇਹ
ਹੋਰ ਸੱਬੇ ਬਾਈ ਠੀਕ ਆ ਬਾਈ?
ਬਸ ਠੀਕ ਹੈ ਵੀਰ। ਹਾਂ ਵਧੀਆ ਵੀਰ।
ਇਹ
ਬਾਈ ਖੁਸ਼ ਰਹਿੰਦਾ ਬਾਈ ਆਪਣਾ।
ਹਾਂ ਸਦਾ ਖੁਸ਼ ਰਹੀਦਾ।
ਪੂਰਾ ਪੂਰਾ ਇਹ ਜੱਗੂ ਉਦੋਂ ਦਾ ਮਾਡਲ ਆ ਜਦੋਂ ਇਹਨੂੰ ਤਿੰਨ ਸਪਰਿੰਗ ਆਉਂਦੇ ਹੁੰਦੇ ਸੀ ਅੱਠ ਫੁੱਟ ਦੇ।
ਹਾਂ ਪਿੱਛੇ।
ਹੂੰ ਹੁਣ ਚਾਰ ਆਉਂਦੇ, ਇੱਥੇ ਤੀਜਾ ਹੁੰਦਾ ਹੀ ਨਹੀਂ ਸੀ ਇਹਦੇ ਨਾਲ।
ਫਿਰ ਹੁਣ ਚਾਰ ਆਉਨੇ ਆ, ਤੀਜਾ ਹੁੰਦਾ ਨਹੀਂ।
ਪੁਰਾਣੇ ਹੁਣ ਕੁੜੀ ਚੋਦ ਦਾ ਨਵਾਂ ਬਣਾ ਦੇਣਾ ਚੌਵੀ ਮਾਡਲ, ਸਭ ਕੁਝ ਪਾਇਆ ਤਾ।
ਅੱਛਾ ਅੱਛਾ
ਬਹੁਤ ਬੁਰਾ ਹਾਲ ਤਾਂ, ਪਤਾ ਨਹੀਂ ਕਿ ਕਿਹਾ ਜਿਹਾ ਜੱਟ ਦਾ ਭੈਣ ਚੋ ਭੈਣ ਚੋਦ ਦੀਆਂ।
ਭਰਿੰਡਾ ਭਰੁੰਡਾ ਵਿੱਚ
ਉਹ ਜਿਹੜੇ ਹੁੰਨੇ ਦੂਏ ਦੋ ਮੂੰਹੇ ਜੇ, ਕਿਆ ਕਹਿੰਦੇ ਉਹਨਾਂ ਨੂੰ ਸਾਲੇ,
ਹਾਂ
ਡੇਂਬੂ।
ਉਹ ਵੀ ਭੈਣ ਚੋ ਵਿੱਚ ਤੇ ਇਹਦੇ
ਅੱਛਾ, ਦਿਖਦੀ ਆਵਾਜ਼।
ਉਹ ਬੰਦੇ ਦੇ ਲੜ ਜਵੇ ਤਾਂ ਮਰ ਜਾਵੇ।
ਕੱਲ ਦੇ ਲੱਗੇ ਹੋਏ ਬਾਈ ਇਹ।
ਟਰਾਲੀ ਮੈਂ ਲੈ ਕੇ ਆਏ ਵੇ ਤੇ ਨਹੀਂ ਬੰਦਾ ਉਹਨਾਂ ਪਾ ਕੇ ਲਿਆ ਵਾ।
ਅੱਛਾ ਲੱਦ ਗਈ।
ਹਾਂ
ਹੂੰ ਚੱਲ ਅੱਜ ਲੇਟ ਹੋ ਗਏ ਬਾਈ ਲਾਡੀ ਤੁਸੀਂ ਵੀ
ਸੱਬੇ ਰੰਗ ਰੂੰਗੇ ਖਰਾਬ ਆ, ਉਂ ਵਧੀਆ ਮੁੱਕ ਸਾਫ ਆ।
ਨਾ ਨਾ ਠੀਕ ਆ, ਨਵਾਂ ਬਣ ਜਾਣਾ ਨੇ।
ਹੂੰ
ਅੱਜ ਲੇਟ ਹੋ ਗਏ ਬਾਈ ਨੇ।
ਹੁਣ ਰਹਿ ਕਿਆ ਗਿਆ ਇਹਦਾ
ਉਹ ਲੇਟ ਫਿਰ ਬਾਈ ਕੱਲ ਨੂੰ
ਸੱਬਾ ਕਿਵੇਂ ਜਾਊ ਫਿਰ ਅੱਜ ਘਰ ਨੂੰ?
ਕੌਣ? ਮੈਂ ਅੱਜ ਆਪਣੇ ਆਪ ਲੇਟ ਹੋਇਆ ਬਾਈ।
ਹਾਂ
ਇਹ ਆਪਣੇ ਆਪ ਹੋਇਆ ਜੀ।
ਮੈਂ ਕਿਹਾ ਮੈਂ ਬਾਈ ਨੇ ਮੈਨੂੰ ਖਰਚਾ ਦੇ ਦੇਣਾ, ਠੀਕ ਹੈ, ਬੱਸ ਚਲੇ ਜਾਣਾ ਆਪਾਂ ਨੂੰ, ਕਿਆ ਪੰਜਾਹ ਰੁਪਏ ਲੱਗਣੇ, ਟੌਰਨ ਉਤਰੂੰਗਾ
ਹਾਂ ਬੱਸ ਜਾਊਂਗਾ। ਠੀਕ ਆ।
ਇਹਨਾਂ ਦਾ ਤਾਂ ਸਿੱਧਾ ਪਿੰਡ ਆ ਬਾਈ ਇੱਥੋਂ।
ਸੱਬਾ ਸਾਡਾ ਬਾਈ ਦੋ ਮਾਜਰੇ ਦਾ, ਖੈੜ ਕੋਲ ਦਾ,
ਰੋਡ ਪਰ ਉਤਰ ਕੇ।
ਹਾਂ
ਦੋ ਮਾਜਰਾ ਪਿੰਡ ਆ ਬਾਈ ਦਾ।
ਹੂੰ ਰੋਡ ਪਰ ਉਤਰਨਾ ਹੈ।
ਹਨ
ਇਹ ਦਊ ਅੱਜ ਦਾ ਲੰਬੜਦਾਰ ਆ ਬਾਈ ਇਹ।
ਇਹ।
ਹਾਂ ਲੰਬੜਾ ਦਾ ਲਾਣਾ ਵੱਜਦਾ ਇਹਨਾਂ ਦਾ।
ਅੱਛਾ ਲਾਡੀ ਕਦੇ ਦੱਸਦਾ ਜਿੱਦਣ ਸੱਬਾ ਬਾਈ ਕੰਮ ਕਿਤੇ ਹੋਰ ਕਰਨ ਲੱਗਿਆ, ਤੁਹਾਡਾ ਕੰਮ ਖੜ ਜਾਣਾ ਉਰੇ।
ਸਾਡਾ ਖੜ ਜਾਣਾ ਬਾਈ, ਮਿਸਤਰੀ ਸਾਡਾ
ਹਾਂ
ਉਹ ਜੈਨ ਤਾਂ ਨਵਾਂ ਹੀ ਪੈਣਾ ਯਾਰ।
ਮੇਨ ਮਿਸਤਰੀ ਆ ਬਾਈ ਇਹ।
ਇਹੀ ਮਿਸਤਰੀ ਆ ਉਹ ਬਾਈ। ਆ ਵੀ ਵਿੱਚ ਕੱਢ ਰਿਹਾ ਫਾਰਮ ਐਗਰੋ ਬਾਈ। ਬਾਈ ਇਹਨਾਂ ਕੋਲ ਦੂਆ ਸ਼ਕਤੀਮਾਨ ਵਾਲਾ ਵਿਕ ਗਿਆ ਵੀਰੇ।
ਉਹ ਵੇਚਤਾ ਸ਼ਕਤੀਮਾਨ ਵਾਲਾ ਵੇਚ ਗਿਆ
ਸ਼ਕਤੀਮਾਨ ਵਾਲਾ ਬਾਈ ਵਿਕ ਗਿਆ ਬਾਈ ਇਹਨਾਂ ਦਾ।
ਬੰਦੇ ਆ ਗਏ ਇੱਧਰ ਬਾਈ, ਟਰੈਕਟਰ ਦੇਖਣੇ ਆ।
ਠੀਕ ਆ, ਸ਼ਕਤੀਮਾਨ ਵਾਲਾ ਬਾਈ ਇਹਨਾਂ ਨੇ ਵੇਚਤਾ। ਤੇ ਆ ਆਪਣਾ
ਇਹ ਬਾਈ ਚਾਲੀ ਹਜ਼ਾਰ ਦਾ ਕੱਟਿਆ ਇਹ।
ਹਾਂਜੀ ਚਾਲੀ ਦਾ ਦੇਣਾ ਕਿੰਨੇ ਦਾ?
ਹਾਂ
ਉਹਨੇ ਦਾ ਹੀ
ਹੁਣ ਦੇਖ ਲਿਓ, ਹੁਣ ਹੈ ਲਾਡੀ, ਹੁਣ ਰੇਟ ਦੇਖ ਕੇ ਦੱਸਿਓ, ਪਿਛਲੀ ਵਾਰ ਭੁਲੇਖਾ ਪੈ ਗਿਆ
ਉਹਨੇ ਦਾ ਹੀ ਦੇ ਦੇਣਾ। ਹਾਂ
ਬਾਈ ਕਹਿੰਦਾ ਬਾਈ ਚਾਲੀ ਹਜ਼ਾਰ ਦਾ ਕੱਟਿਆ ਵੀ ਚਾਲੀ ਹਜ਼ਾਰ ਦੀ ਦੇ ਦੇਣਾ ਬਾਈ।
ਤੁਹਾਡਾ।
ਹੋਰ ਮਾਣ ਦੇਣਾ ਹੋਈ ਮਾੜਾ ਮੋਟਾ।
ਹੋਰ ਵੀ ਹੋ ਜਾਊਗਾ।
ਹੋਰ ਕਿੰਨਾ ਹੋ ਜੀ, ਜਿੰਨੇ ਦਾ ਹੈਗਾ ਉਹਨੇ ਦਾ ਦੇ ਦੇਣਾ।
ਚਲ ਹੁਣ ਮਾੜਾ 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 ਮੋਟਾ ਹੋ ਜਾਊਗਾ।
ਠੀਕ ਆ, ਉਹ ਠੀਕ ਆ ਬਾਈ।
ਉਹ ਠੀਕ ਆ।
ਰੋਟਾਵੇਟਰ ਪੂਰਾ ਪੱਧਰਾ ਪਿਆ ਹੈ ਨਾ।
ਰੂਟਾਵੇਟਰ ਸਾਫ ਆ, ਬਲੇਡ ਬਲੂਡ ਪੈਣੇ ਵਾਲੇ ਆ ਇਹਦੇ, ਚੱਲੀ ਜਾਣੇ ਆ ਜੇ ਮਾੜੀ ਮੋਟੀ ਖਿੱਚ।
ਹੂੰ ਠੀਕ ਆ, ਬਲੇਡ ਚੱਲੀ ਵੀ ਜਾਣੇ ਲੱਡੀ, ਵਿੱਚ ਵਿੱਚ ਹੈਗੇ ਆ, ਵਿੱਚ ਵਿੱਚ ਵੱਧ ਕਰ ਗਏ ਨਾ।
ਹਾਂ ਵਿੱਚ ਵਿੱਚ ਵੱਧ ਕੇ।
ਠੀਕ ਆ।
ਇਹ ਪਤਾ ਕੀ ਆ ਯਾਰ,
ਬਦਲ ਹੋ ਗਈ।
ਹਾਂ
ਜਿਹੜਾ ਬਲੇਡ ਜਿਵੇਂ ਗਿਰ ਗਿਆ ਬਾਈ ਦਾ, ਉਹ ਨਵੇਂ ਪਾ ਲਏ,
ਹਾਂ ਅੱਛਾ,
ਹੂੰ ਆਹ ਨਾਲ ਪੈ
ਉਹ ਖੜੇ ਆ ਹਲੇ, ਜਿਹੜੇ ਬਾਕੀ ਆ ਉਹ ਘਸ ਗਏ।
ਆਹ
ਉਹਦਾ ਯਾਰ ਦੂਏ ਦਾ ਰੌਲਾ ਪੈ ਗਿਆ ਤਾਂ ਰੇਟ ਪਿੱਛੇ ਬਾਈ।
ਕਿਹਦਾ?
ਤਾਂ ਹੀ ਮੈਂ ਤੁਹਾਨੂੰ ਕਿਹਾ ਸੀ
ਤੈਂ ਤੈਂ ਉਹਦਾ ਵੀਡੀਓ 'ਚ ਕਿੰਨਾ ਮੰਗਿਆ ਤਾਂ ਅਠਵੰਜਾ ਹਜ਼ਾਰ ਕਿਹਾ ਦਾ,
ਹਾਂ ਹਾਂ
ਇਹਨੇ ਚਾਲੀ ਗਿਆ ਤਾਂ
ਚਾਲੀ ਨਹੀਂ ਕਿਹਾ ਹੈਗਾ
ਹਾਂ
ਪੰਜਾਹ।
ਬਾਈ। ਇਹਨਾਂ ਨੇ ਆ ਕੇ ਪੈਂਹਠ ਮੰਗ ਲਿਆ ਬਾਈ, ਕਹਿੰਦਾ ਤੁਸੀਂ ਵੀਡੀਓ 'ਚ ਅਠਵੰਜਾ ਮੰਗਿਆ, ਉਹਦਾ ਰੌਲਾ ਪੈ ਗਿਆ ਯਾਰ।
ਅੱਛਾ ਅੱਛਾ ਅੱਛਾ। ਉਹ ਨਹੀਂ ਰੌਲਾ ਪੈ ਗਿਆ ਉਹਦਾ ਅਠਵੰਜਾ ਹਜ਼ਾਰ, ਉਹ ਦੂਏ ਦਾ ਸੀਗਾ, ਇਹ ਤਾਂ ਪਹਿਲਾਂ ਚਲੇ ਗਿਆ ਸਵੈਨ ਵਾਲੇ ਦਾ।
ਚੱਲ ਕੋਈ ਗੱਲ ਨਹੀਂ, ਵਿਕ ਲਿਆ ਪਕਾ ਲਿਆ, ਹੁਣ ਛੱਡੋ ਪਰਾਂ। ਅੱਛਾ
ਗਲਤੀ ਨਾਲ ਭੁਲੇਖਾ ਲੱਗ ਜਾਂਦਾ,
ਸਵੈਨ ਵਾਲੇ ਦਾ ਕਿਹਾ ਹੋਣਾ ਇਹਨੇ, ਉਹਦੇ ਭੁਲੇਖੇ 'ਚ ਦੱਸਤਾ।
ਚੱਲ ਹੁਣ ਜੋ ਹੋ ਗਿਆ ਹੋ ਗਿਆ, ਕੋਈ ਗੱਲ ਹੋ ਜਾਂਦਾ ਕਈ ਵਾਰ ਖਾਧੀ ਪੀਤੀ ਚ।
ਚੱਲ ਕੋਈ ਗੱਲ ਨਹੀਂ, ਹੋ ਜਾਂਦਾ।
ਖਾਧੀ ਪੀਤੀ ਜੋ ਜਾਂਦਾ।
ਹਾਂ ਹੋ ਜਾਂਦਾ ਬਾਈ। ਤੇ ਬਾਕੀ ਰੋਟਾਵੇਟਰ ਬਾਈ ਬਾਈਰਾਂ ਨੇ ਪੂਰੀ ਧੁੱਕ ਕੱਢਦੀ ਐ ਐਤਕੀ।
ਹਾਂ ਐਤਕੀ
ਕੱਲ ਚਾਰ ਪੰਜ ਵੇਚ, ਅੱਜ ਵੀ ਵੇਚ ਤੇ ਦੋ ਤਿੰਨ। ਠੀਕ ਆ।
ਵਧੀਆ ਵਿਕਦੇ ਨੇ ਬਾਈ ਰੂਟਾਵੇਟਰ, ਐਤਕੀ ਵਧੀਆ ਵਿਕ ਗਏ।
ਹਾਂ ਨਾ ਵਧੀਆ ਬਾਈ, ਚੀਜ਼ ਵੀ ਵਧੀਆ ਬਾਈ।
ਹਾਂ ਬਾਕੀ ਰੰਗ ਆਪਾਂ ਕੋਕਾ ਕੋਲਾ ਕਰ ਲਿਆ ਘੁੰਮ ਘੁੰਮ ਕੇ ਧੁੱਪਾਂ 'ਚ।
ਹਾਂ ਗਰਮੀ ਬਹੁਤ ਅੱਜ, ਗਰਮੀ ਬਹੁਤ ਹੀ ਬਾਈ।
ਗਰਮੀ ਬਹੁਤ, ਫੀਲਡ 'ਚ ਘੁੰਮ ਕੇ ਹੀ ਵਿਕਦਾ ਜੱਗੂ, ਉੱਦਾਂ ਤਾਂ ਇੱਕ ਵਾਰ ਮਾਰਕੀਟ ਬਣ ਜਾਵੇ ਫੇਰ ਵਧੀਆ, ਉੱਦਾਂ ਤਾਂ ਫੀਲਡ 'ਚ ਘੁੰਮਣਾ ਹੀ ਪੈਂਦਾ ਬਾਈ ਆਲੇ ਦੁਆਲਾ।
ਹਾਂ ਉਹ ਤਾਂ ਹੈ, ਬਿਲਕੁਲ ਬਿਲਕੁਲ ਬਿਲਕੁਲ। ਚੱਲ ਲਾਡੀ ਵੀਰੇ ਚੱਲੀਏ ਫਿਰ, ਟਾਈਮ ਵੀ ਹੋ ਗਿਆ।
ਓਕੇ ਬਾਈ, ਧੰਨਵਾਦ ਜੀ।
ਚਲੋ ਬਾਈ ਠੀਕ ਹੈ ਜੀ। ਆ ਵੀ ਆਪਾਂ ਵੀ ਲੇਟ ਹੋ ਗਏ, ਸੱਤ ਵੱਜ ਗਏ ਨੇ, ਆਪਾਂ ਇਹ ਟਾਈਮ ਲੰਘ ਜੀਦਾ ਘਰ ਨੂੰ। ਆਹ ਟਰੈਕਟਰ ਰਹਿ ਗਏ ਆਪਣੇ ਲਾਉਣ ਨੂੰ, ਬਾਕੀ ਅੰਦਰ ਲਾ ਤੇ ਆਪਾਂ ਨੇ।
ਮੈਂ ਤਾਂ ਇੱਥੇ ਹੀ ਜਾਣਾ ਕਿਤੇ,
ਬਾਕੀ ਕਿਸੇ ਵੀ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ, ਨੰਬਰ ਸਭ ਨੂੰ ਪਤਾ ਹੀ ਆਪਣਾ। ਤੇ ਪੁਰਾਣਾ ਕਿਸੇ ਨੇ ਵੇਚਣਾ ਜਾਂ ਨਵਾਂ ਕੋਈ ਵੀ।
ਮੈਂ ਇੱਥੇ ਉਤਰ ਜਾਣਾ ਅੱਗੇ ਜਿੱਥੇ ਨੂੰ ਨਹਿਰ ਨੂੰ ਮੁੜਦੇ ਆਏ, ਮੈਂ ਇੱਥੇ ਆ ਜਾਣਾ।
ਤੇ ਬਾਕੀ ਚਲੋ ਠੀਕ ਹੈ ਜੀ, ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ ਤੇ ਆਪਣੇ YouTube channel Jaggu Mahal ਨੂੰ ਕਰਿਓ ਸਬਸਕ੍ਰਾਈਬ, ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ।
ਚੱਲ ਆਉਣਾ ਮੈਂ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।